ਅਮ੍ਰਿਤਪਾਲ ਸਿੰਘ ਦੇ ਪਿਤਾ ਜੀ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹ ਕਹਿ ਰਹੇ ਹਨ ਕਿ ਉਹਨਾਂ ਦੇ ਪੁੱਤਰ ਅੱਜ ਸਹੁੰ ਚੁੱਕਣ ਜਾ ਰਹੇ ਹਨ ਅਤੇ ਉਹਨਾਂ ਨੂੰ ਬਹੁਤ ਖੁਸ਼ੀ ਹੈ, ਪਰ ਸਰਕਾਰ ਨੂੰ ਇਹ ਚਾਹੀਦਾ ਸੀ ਕਿ ਉਹਨਾਂ ਨੂੰ ਥੋੜ੍ਹੇ ਦਿਨ ਦੀ ਪੈਰੋਲ ਵਧਾ ਕੇ ਉਹਨਾਂ ਨੂੰ ਆਪਣੇ ਸਾਰੇ ਸਮਰਥਕਾਂ ਦਾ ਧੰਨਵਾਦ ਕਰਨ ਦਾ ਮੌਕਾ ਦਿੱਤਾ ਜਾਂਦਾ। ਤੁਸੀਂ ਵੀ ਸੁਣੋ ਇਹ ਸਾਰੀ ਵੀਡੀਓ।
ਐਮਪੀ ਬਣਾ ਦਿੱਤਾ ਤੇ ਹੁਣ ਉਹ ਇਹ ਲੋਕਾਂ ਦੀ ਸੇਵਾ ਕਰਨਗੇ, ਰਾਜਨੀਤਿਕ ਤੌਰ ਤੇ ਵੀ, ਧਾਰਮਿਕ ਤੌਰ ਤੇ ਵੀ, ਜਿੱਦਾਂ ਉਹਨਾਂ ਨੂੰ ਮੌਕਾ ਮਿਲਦਾ ਵੇ ਨੌਜਵਾਨੀ ਨੂੰ ਜਿਹੜਾ ਕਿ ਸਿੱਧੇ ਰਸਤੇ ਤੇ ਲਿਆਉਣਾ। ਪੰਜਾਬ ਦੀ ਨੌਜਵਾਨੀ ਜਿਹੜੀ ਆ ਨਸ਼ਿਆਂ 'ਚ ਬਹੁਤ ਕੁਰਾਹੇ ਪੈ ਚੁੱਕੀ ਆ, ਇਸ ਕਰਕੇ ਉਹਨਾਂ ਨੂੰ ਸਹੀ ਉਹਨਾਂ ਨੂੰ ਮੋੜ ਕੇ ਐਜੂਕੇਸ਼ਨ ਵੱਲ, ਕੋਈ ਸਮਾਜ ਦੇ ਭਲਾਈ ਵਾਸਤੇ ਜੋ ਉਹਨਾਂ ਨੂੰ ਜਿਹੜਾ ਉਹਨਾਂ ਦੀ ਤਾਕਤ ਦਾ ਇਸਤੇਮਾਲ ਕਰਨਾ ਤੇ ਨਸ਼ਿਆਂ 'ਚੋਂ ਉਹਨਾਂ ਨੂੰ ਕੱਢਣਾ ਬਹੁਤ ਜ਼ਰੂਰੀ।
ਸਾਹਿਬ, ਜਿਵੇਂ ਸਰਕਾਰ ਨੇ ਜੋ ਡੀਸੀ ਅੰਮ੍ਰਿਤਸਰ ਨੇ ਜੋ ਚਿੱਠੀ ਹੈ, ਉਹਦੇ 'ਚ ਲਿਖਿਆ ਹੈ ਕਿ ਨਾ ਦਿੱਲੀ ਦੀ ਟੈਰੀਟਰੀ ਤੋਂ ਬਾਹਰ ਜਾਣਾ, ਸਿਰਫ ਡਿਬਰੂਗੜ੍ਹ ਤੋਂ ਦਿੱਲੀ ਤੇ ਦਿੱਲੀਓਂ ਵਾਪਸ। ਪਰਿਵਾਰਕ ਜਨ ਵੀ ਉਹੀ ਮਿਲਣਗੇ ਜਿਹੜੇ ਕਿ ਖੂਨ ਦੇ ਰਿਸ਼ਤੇ, ਬਲੱਡ, ਤੁਸੀਂ ਮਿਲ ਰਹੇ ਹੋ, ਚਾਚਾ ਜੀ ਮਿਲ ਰਹੇ ਨੇ।
ਨਹੀਂ, ਮੇਰੇ ਖਿਆਲ ਹੈ ਪੂਰੀ ਸਿੱਖ ਸੰਗਤ ਨਾਲ ਹੀ ਧੱਕਾ ਹੈ ਜੀ, ਜਿਹੜੇ ਹੁਣ ਏਡੀ ਦੂਰ ਤੋਂ ਚੱਲ ਕੇ ਆ ਰਹੇ ਆ, ਇੰਨੇ ਲੋਕਾਂ ਨੇ ਉਹਨੂੰ ਵੋਟ ਪਾ ਕੇ ਜਿਤਾਇਆ। ਮੇਰਾ ਖਿਆਲ ਹੈ ਕਿ ਇਹ ਇਹਨਾਂ ਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਚਾਹੀਦਾ ਸੀ ਕਿ ਉਹਨਾਂ ਨੂੰ ਜੇ ਫਿਲਹਾਲ ਅਜੇ ਛੇਤੀ, ਏਡੀ ਛੇਤੀ ਰਿਹਾਅ ਨਹੀਂ ਕੀਤਾ ਜਾ ਸਕਦਾ, ਤਾਂ ਉਹਨਾਂ ਦੀ ਪਰੋਲ ਵਧਾ ਕੇ ਉਹਨਾਂ ਨੂੰ ਆਪਣੇ ਇਲਾਕੇ ਦਾ ਧੰਨਵਾਦੀ ਦੌਰਾ ਕਰਨ ਦਾ, ਜਿਹੜੇ ਜਿਨ੍ਹਾਂ ਲੋਕਾਂ ਨੇ ਇਹਨਾਂ ਉਹਨਾਂ ਨੂੰ ਮਾਣ ਸਤਿਕਾਰ ਦਿੱਤਾ, ਉਹਨਾਂ ਧੰਨਵਾਦ ਕਰਨ ਦਾ ਮੌਕਾ ਦਿੱਤਾ ਜਾਣਾ ਚਾਹੀਦਾ ਸੀ।